ਰੇਡ ਕੈਲਵਨ ਪਿੰਡ ਦਾ ਰਵੀ ਆ ਮੇਰੇ ਵੀਰੋ। ਕੱਲ ਫੁੱਲਾਂ ਦੇ ਟੂਰਨਾਮੈਂਟ ਦਾ ਮੋਟਰਸਾਈਕਲ ਦਾ ਜੇਤੂ ਬਣਿਆ। ਪਹਿਲੀ ਰੇਡ ਪਾਉਣ ਦੇ ਲਈ ਨੌਜਵਾਨ ਰਵੀ ਮੇਰੇ ਵੀਰੋ, ਹਰਿਆਣੇ ਤੋਂ ਨੌਜਵਾਨ ਆਇਆ, ਕੈਥਲ ਦਾ ਏਰੀਆ ਹੈ ਤੇ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਇਹਦਾ ਕਹਿੰਦੇ ਖੀਵਾ ਪਿੰਡ ਆ ਸਨੇਰਵੀ ਸਾਹਿਬ ਤੇ ਜਾਦੂ ਨਾਮ ਹੈ, ਜਾਦੂ ਖੀਵੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਲਓ ਸਾਹਮਣੇ ਕਹਿੰਦੇ ਕਬੱਡੀ ਦੇ ਮੈਦਾਨ ਵਿੱਚ ਜਾਦੂ ਆ ਖੀਵੇ ਪਿੰਡ ਦਾ। ਆਓ ਇੱਕ ਕੰਨੀ ਤੇ ਕਹਿੰਦੇ ਭਾਂਗੜਾ ਦੀ ਧਰਤੀ ਦਾ ਹੈਪੀ ਲੱਗਿਆ ਹੋਇਆ ਹੈ, ਅਗਲੀ ਕੰਨੀ ਤੇ ਕਹਿੰਦੇ ਨੌਜਵਾਨ ਆਓ ਸਾਹਮਣੇ ਯਸ਼ਨ ਲੱਗਿਆ ਹੋਇਆ। ਚਾਰ ਜਾਫੀ ਹੈ ਤੇ ਚਾਰੇ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੈ। ਆਓ ਖੀਵੇ ਵਾਲੇ ਦੀ ਪਾਈ ਹੋਈ ਕਬੱਡੀ, ਚਾਰ ਜਾਫੀਆਂ ਵਿੱਚੋਂ ਦੇਖਾਂਗੇ ਇੱਕ ਨੂੰ ਟੱਚ ਕੀਤਾ ਤੇ ਭੀਖੀ ਵਾਲਾ ਕਹਿੰਦਾ ਕਿ ਨੰਬਰ ਧਾਵੀ ਦੇ ਹਿੱਸੇ ਦਾ ਜੁੜਿਆ ਹੈ।
ਉਧਰ ਕਹਿੰਦੇ ਸਾਡੇ ਮੇਅਰ ਸ਼ੇਰ ਦੇ ਮਾਨਯੋਗ ਗੁਰਪ੍ਰੀਤ ਸਿੰਘ ਜੀ ਗਿੱਲ ਹੈ, ਗੁਰਚਰਨ ਕੈਨੇਡਾ, ਪ੍ਰਦੀਪ ਗਰੇਵਾਲ, ਪ੍ਰਗਟ ਗਰੇਵਾਲ ਜੀ ਤੇ ਜਸਪਾਲ ਸਿੰਘ ਜੀ ਗੁਰਪਾਲ ਦੇ ਬ੍ਰਦਰ, ਜਿਨ੍ਹਾਂ ਵੱਲੋਂ ਦੂਜਾ ਪ੍ਰਾਈਜ਼ ਦਿੱਤਾ ਗਿਆ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ ਮੇਰੇ ਵੀਰੋ। ਡੋਗਰ ਰਾਜਲੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਬਹਾਦਰ ਵਾਲੇ ਸੋਨੀ ਦਾ ਯਾਰ ਹੈ ਡੋਗਰ ਤੇ ਚਰਚੇ ਵੱਡੇ ਆ। ਆ ਕਹਿੰਦੇ ਸੇਵਕ ਹੈ ਮੇਰੇ ਵੀਰੋ, ਭਜਨੀ ਕਬੱਡੀ ਖੇਡਦਾ ਖੇਡਦਾ ਆ ਟੌਪ ਦਾ ਜਾਫੀ ਬਣ ਗਿਆ ਤੇ ਡੋਗਰ ਰਾਜਲੀ ਫੜਿਆ ਗਿਆ, ਜੱਫਾ ਲੱਗ ਚੁੱਕਿਆ। ਇਹਦਾ ਨੰਗਲ ਪਿੰਡ ਹੈ ਜਿਹੜਾ ਮਾਨਸਾ ਦਾ ਤੇ ਜਾਗਰ ਸਿੰਘ ਨਾਮ ਹੈ, ਸਿੱਧੂਆਂ ਦਾ ਮੁੰਡਾ ਹੈ।
ਆਓ ਸਾਹਮਣੇ ਕਹਿੰਦੇ ਉਹ ਜਾਗਰ ਸਿੰਘ ਕਬੱਡੀ ਪਾ ਰਿਹਾ, ਵੱਡੇ ਵੱਡੇ ਨਾਂ ਹੈ, ਬੜੇ ਕਹਿੰਦੇ ਸੋਚੀ ਹੁੰਦੀ ਹੈ ਜਦੋਂ ਇੱਕ ਉਹੋ ਜਿਹੇ ਨਾਮਾਂ ਦੇ ਨਾਲ ਗੱਭਰੂਆਂ ਨੂੰ ਪੁਕਾਰਿਆ ਜਾਂਦਾ, ਨਹੀਂ ਤੇ ਅੱਜ ਤੇ ਕਹਿੰਦੇ ਛੋਟੇ ਨਾਮਾਂ ਦੀ ਗੱਲ ਚੱਲਦੀ ਹੈ। ਆਓ ਇੱਕ ਕੰਨੀ ਤੇ ਕਹਿੰਦੇ ਜਸ਼ਨ ਤੇ ਦੂਜੇ ਪਾਸੇ ਆਓ ਉਜਾਗਰ ਸਿੰਘ ਭਰਾਉ, ਬੱਲੇ ਬੱਲੇ, ਸਾਹਮਣੇ ਟੱਕਰ ਦੋ ਸ਼ੇਰਾਂ ਦੀ ਹੈ।
ਆਹ ਨੰਬਰ ਉਧਰ ਪਿੱਥੋਂ ਵਾਲੇ ਸ਼ੀਰੇ ਦੀ ਬੇਟੀ ਆਈ ਹੈ ਜਿਹੜੀ ਕਰਤੱਵ ਜਿਹੜਾ ਕਰਤੱਵ ਕਰਿਆ ਕਰਦਾ ਸੀਗਾ, ਉਹ ਇਸ ਦੁਨੀਆ ਤੋਂ ਚਲਾ ਗਿਆ ਤੇ ਉਹਦੀ ਬੱਚੀ ਨੇ ਗੇੜਾ ਲਾਇਆ ਤੇ ਜ਼ਰੂਰ ਉਹਦਾ ਮਾਣ ਸਨਮਾਨ ਕਰੀਏ।
ਆਓ ਸਾਹਮਣੇ
ਭਾਈ ਜੋਗਿੰਦਰ ਸਿੰਘ ਜੀ ਠੇਕੇਦਾਰ ਸਾਹਿਬ ਬੈਠੇ ਆ ਸਾਡੇ ਤੁੰਗ ਵਾਲੀ ਵਾਲੇ, ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਹੈ ਜੋਗਿੰਦਰ। ਕਹਿੰਦੇ ਲਾਲੇ ਦੇ ਨਾਲ ਜੋੜੀ ਪ੍ਰਸਿੱਧ ਰਹੀ ਆ, ਦੁਨੀਆ ਤੇ ਗੱਲਾਂ ਹੋਈਆਂ ਜੋਗਿੰਦਰ ਦੀ ਖੇਡ ਕਬੱਡੀ ਦੀਆਂ। ਗੁਰਜੀਤਾ ਵੀ ਪੁੱਜਿਆ ਹੋਇਆ, ਪਰ ਯਾਦੂ ਕਹਿੰਦੇ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਅੰਦਰ ਮੇਰੇ ਵੀਰੋ। ਹਿੰਮਤਪੁਰੀਆ ਦੀਪ ਨੇ ਆਣ ਧਰਤੀ ਮਾਂ ਨੂੰ ਮੱਥਾ ਟੇਕ ਦਿੱਤਾ। ਹਿੰਮਤਪੁਰ ਆ ਗਈ ਹੈ ਤੇ ਟੀਮ ਜਿਹੜੀ ਤਖਤੂਪੁਰਾ ਸਾਹਿਬ ਦੀ ਗਰਾਊਂਡ ਦੇ ਨੇੜੇ ਆ ਜਾਵੇ।
ਹਾਂ,
ਰਾਜਲੀ ਦਾ ਡੋਗਰ ਦੀ ਰੇਡ।
ਸਰਨ ਕੈਨੇਡਾ ਤੇ ਹਿੰਮਤਪੁਰੀ ਮੈਂਬਰ ਵੱਲੋਂ ਸੌ ਰੁਪਏ ਲੱਗੇ ਰੇਡ ਤੇ।
ਬਹੁਤ ਬਹੁਤ ਧੰਨਵਾਦ, ਸਾਡੇ ਦੈਨਿਕ ਸਵੇਰਾ ਵੱਲੋਂ ਵੱਡੇ ਮਾਣ ਸਨਮਾਨ ਦਿੱਤੇ ਜਾ ਰਹੇ ਹੈ। ਲਓ ਸਾਹਮਣੇ ਡੋਗਰ ਦੀ ਕਬੱਡੀ ਹੈ। ਹੁਣ ਚਾਰ ਜਾਫੀ ਸਾਹਮਣੇ ਕਬੱਡੀ ਦੇ ਮੈਦਾਨ ਵਿੱਚ ਦੇਖਾਂਗੇ, ਇੱਕ ਪਾਸੇ ਝਾੜੋ ਤੇ ਦੂਜੇ ਪਾਸੇ ਧੂਰੀ ਵਾਲੇ। ਆਓ ਸਾਹਮਣੇ ਗੱਭਰੂਆਂ ਦੀ ਖੇਡ ਦਾ ਪ੍ਰਦਰਸ਼ਨ। ਅੱਜ ਤੇ ਕਿਤੇ ਮਾਝਾ ਵੀ ਪੁੱਜਿਆ, ਦੁਆਬਾ ਵੀ ਪੁੱਜਿਆ, ਮਾਲਵਾ ਵੀ ਪੁੱਜਿਆ, ਆਓ ਹਰਿਆਣਾ ਵੀ ਪੁੱਜਿਆ ਹੋਇਆ ਹੈ। ਐਨ ਕਿਤੇ ਸਾਰੇ ਰੰਗ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਭਰੇ ਹੋਏ ਨੇ। ਇਹ ਭਰੇ ਜੁੱਸੇ ਨੌਜਵਾਨ ਸੋਹਣੇ, ਉਹ ਹਿੱਕਾਂ ਚੌੜੀਆਂ ਪਰ ਵਿੱਚ ਆਣ ਵੜ ਗਏ। ਰੇਡ ਵਾਂਗ ਹਨੇਰੀ ਦੇ ਸ਼ੁਰੂ ਹੋ ਗਈ। ਉਹ ਜਾਫੀ ਦੂਧ ਦੇ ਬੋਛੇ ਦੇ ਵਾਂਗ ਵਰਗੇ, ਦਰਸ਼ਕ ਮਾਰਨਗੇ ਚੀਕਾਂ ਤੇ ਤਾੜੀਆਂ ਬਈ। ਆਪੋ ਆਪਣੀ ਜਗ੍ਹਾ ਤੇ ਆਨ ਖੜ ਗਏ, ਆਪੋ ਆਪਣੀ ਜਗ੍ਹਾ ਤੇ ਆਨ ਖੜ ਗਏ।
ਇਹਨੂੰ ਸਵਿਫਟ ਗੱਡੀ ਮਿਲੀ ਆ ਮੇਰੇ ਵੀਰੋ ਧੂਰੀ ਦੇ ਕੱਪ ਦੇ, ਕਾਲਾ ਧੂਰੀ ਵਾਲਾ। ਜਸ਼ਨੇ ਦੀ ਇੰਸਟਾ ਤੇ ਵੀ ਬੜੀਆਂ ਗੱਲਾਂ ਹੁੰਦੀਆਂ, ਕਹਿੰਦੇ ਕਾਲਾ ਧੂਰੀ ਵਾਲਾ ਦਾ ਤਕੜਾ ਜਫਾ ਬੱਲੇ ਬੱਲੇ ਕਰਾ ਗਿਆ ਮੇਰੇ ਵੀਰੋ। ਰਵੀ ਆ ਗਿਆ,
ਸਰਨ ਕੈਨੇਡਾ ਤੇ ਹਿੰਮਤ ਸਿੰਘ ਜੀ ਮੈਂਬਰ ਵੱਲੋਂ ਲੱਗਾ ਸੌ ਰੁਪਏ।
ਰਵੀ ਰਵੀ ਕਬੱਡੀ ਪਾਉਂਦਾ ਮੇਰੇ ਵੀਰੋ। ਰਵੀ ਦਿਉਰੇ ਦੀਆਂ ਗੱਲਾਂ, ਸਾਹੋ ਕਹਿੰਦੇ ਰਵੀ ਦੀਆਂ ਗੱਲਾਂ, ਪਰ ਆਹ ਰੇਡਰ ਦੇ ਪਿੰਡੇ ਦੇ ਵਿੱਚ ਬੜੀ ਕਬੱਡੀ ਹੈ ਮੇਰੇ ਵੀਰੋ। ਨੌਜਵਾਨ ਕੈਲਵਨ ਵਾਲਾ ਰਵੀ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ। ਯਾਦੂ ਯਾਦੂ ਕਬੱਡੀ ਪਾ ਰਿਹਾ। ਚਾਰ ਹੈ, ਹੈਪੀ ਭਾਂਗਰ ਤਿਆਰ ਹੈ, ਕਾਲਾ ਧੂਰੀ ਤਿਆਰ ਹੈ, ਜਸ਼ਨ ਤਿਆਰ ਹੈ। ਕਿਹੜਾ ਨੌਜਵਾਨ ਤਗੜਾ ਜਫਾ ਲਾ ਕੇ ਬੱਲੇ ਬੱਲੇ ਕਰਾਵੇਗਾ? ਜਸ਼ਨ ਧੂਰੀ ਵਾਲੇ ਜਸ਼ਨ ਨੇ ਗੁੱਟ ਫੜਿਆ, ਕੈਂਚੀ ਪਾਈ ਹੈ ਤੇ ਨੰਬਰ ਰੇਡਰ ਦਾ, ਡੋਗਰ ਦੀ ਰੇਡ।
ਨੀਟਾ ਕੈਨੇਡਾ ਵੱਲੋਂ ਲੱਗਿਆ ਇਸ ਰੇਡ ਤੇ ਪੰਜਾਹ ਰੁਪਏ।
ਲਓ ਸਾਹਮਣੇ ਡੋਗਰ ਫਿਰ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਨਾਲ ਦੀ ਨਾਲ ਮਾਣ ਸਨਮਾਨ ਦਿੱਤੇ ਜਾ ਰਹੇ ਇਹਨਾਂ ਗੱਭਰੂਆਂ ਨੂੰ ਕਿ ਗੱਭਰੂ ਦੇਸ਼ ਪੰਜਾਬ ਦੇ ਕਿੰਨੇ ਸੋਹਣੇ ਲੱਗਦੇ ਨੇ ਔਰ ਮਿਰਗਾਂ ਵਰਗੀ ਚਾਲ, ਹੌਸਲੇ ਸ਼ੇਰਾਂ ਵਰਗੇ ਨੇ। ਇਹ ਆ ਪੰਜਾਬ ਦੀ ਧਰਤੀ ਦੇ। ਆਓ ਸਾਹਮਣੇ ਅਣਥੱਕ ਯੋਧੇ ਗੱਭਰੂਆਂ ਦੀ ਖੇਡ। ਆਓ ਸਾਹਮਣੇ ਡੋਗਰ ਇੱਕ ਨੰਬਰ ਦਾ ਹੋਰ ਵਾਧਾ ਆਪਣੀ ਟੀਮ ਦੇ ਹਿੱਸੇ ਕਰਦਾ ਹੋਇਆ ਹੈ। ਆਓ ਜਾਗਰ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਤੁਰਿਆ ਹੋਇਆ ਹੈ। ਹੁਣ ਚਾਰ ਜਾਫੀ ਕੋਈ ਵੱਖਰੀ ਵਿਉਂਤਬੰਦੀ ਬਣਾਈ ਬੈਠੇ ਹੈ ਕਿ ਅੱਜ ਚੱਕ ਰਾਮ ਸਿੰਘ ਵਾਲੇ ਦਾ ਮੇਲਾ ਜਿੱਤ ਗਏ ਰਾਣਾ, ਮੋਟਰਸਾਈਕਲਾਂ ਦੀਆਂ ਗੱਲਾਂ ਹੋ ਰਹੀਆਂ। ਜਸ਼ਨ ਆਓ ਦੇਖ ਲੈ ਕਬੱਡੀ ਪੈਂਦੀ, ਪਰ ਆ ਫਿਰੋਜ਼ਪੁਰੀਆ, ਇਹ ਆ ਭਾਂਗੜਾ ਵਾਲਾ, ਉਹ ਭਾਂਗੜਾ ਵਾਲਾ ਰਾਜੂ ਦਾ ਯਾਰ ਪਰ ਨੰਬਰ।
ਹੈਪੀ ਹੈ ਮੇਰੇ ਵੀਰ, ਇਹਦੇ ਤੇ ਵੀ ਗੱਲ ਉਹ ਆ ਵੀ ਚੜ ਚੜ ਆਏ ਕਿੰਨੇ ਚੰਗੇ ਮਾੜੇ ਦਿਨ, ਪਰ ਬੇਬੇ ਤੇਰਾ ਪੁੱਤ ਕਦੇ ਡੋਲੇ ਨਹੀਂ। ਹੈਪੀ ਕਦੇ ਡੋਲਿਆ ਨਹੀਂ, ਬੜੀ ਜੀਦਾਰੀ ਦੀ ਕਬੱਡੀ ਖੇਡਦਾ ਮੇਰੇ ਵੀਰੋ। ਰਵੀ ਰਵੀ ਕਬੱਡੀ ਪਾਉਂਦਾ ਤੇ ਸੇਵਕ ਝਾੜੋ ਵਾਲਾ ਗੁੱਟ ਫੜਿਆ ਗਿਆ, ਪੱਟ ਨੂੰ ਖਿੱਚ ਵੱਜ ਗਈ ਹੈ, ਜੱਫਾ ਲੱਗ ਚੁੱਕਿਆ ਮੇਰੇ ਵੀਰੋ ਤੇ ਝਾੜੂ ਵਾਲਿਆਂ ਨੇ ਸਿਰਾ ਕਰਿਆ ਹੋਇਆ। ਮੈਚ ਬਰਾਬਰੀ ਤੇ ਚੱਲਦਾ, ਲੋਕੀ ਖੁਸ਼ ਹੈ ਤੇ ਜਾਦੂ ਰੇਡ ਪਾਉਣ ਦੇ ਲਈ ਵਾਧਾ ਹੋਇਆ।
ਹਾਂਜੀ, ਨੀਟਾ ਕੈਨੇਡਾ ਵੱਲੋਂ ਪੰਜਾਹ ਰੁਪਏ, ਸਰਨ ਕੈਨੇਡਾ ਵੱਲੋਂ ਤੇ ਹਿੰਮਤ ਸਿੰਘ ਮੈਂਬਰ ਵੱਲੋਂ ਡੇਢ ਸੌ ਰੁਪਏ ਲੱਗੇ ਰੇਡ ਤੇ।
ਬਹੁਤ ਬਹੁਤ ਧੰਨਵਾਦ ਸਾਰੇ ਸੱਜਣਾਂ ਦਾ। ਲਓ ਸਾਹਮਣੇ ਜਾਦੂ ਤੇ ਦੂਜੇ ਪਾਸੇ ਕਾਲਾ ਹੋ ਗਿਆ ਔਰ ਸਾਹਮਣੇ ਟੱਕਰ ਦੋ ਸ਼ਕੀਨਾਂ ਦੀ ਹੈ। ਆਓ ਸਾਹਮਣੇ ਨੰਬਰ ਜਾਦੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਹੁਣ ਕਹਿੰਦੇ ਮੈਚ ਐਨ ਚੋਟੀ ਦਾ ਐਨ ਟਿਕਾਣੇ ਤੇ ਲਾ ਕੇ ਗੱਲ ਲੱਗੀ ਪਈ ਹੈ। ਵੀਰ ਨੇ ਪਹਿਲਾਂ ਕਹਿੰਦਾ ਵੀ ਮੈਚ ਫਸਿਆ ਹੋਇਆ ਜੱਫੇ ਦੋਹੀ ਪਾਸੇ।
ਆਓ ਬਰਾਬਰ ਦੇ ਆ ਮੁੰਡਾ ਨਿਊਜ਼ੀਲੈਂਡ ਖੇਡਿਆ ਮੇਰੇ ਵੀਰੋ, ਡੋਗਰ ਰਾਜਵੀ ਵਾਲਾ। ਇਹਨੇ ਭਾਂਦੜੇ ਦੇ ਵਿੱਚ ਰਹਿ ਕੇ ਜੱਗੂ ਦੇ ਨਾਲ ਮਿਹਨਤ ਕਰੀ ਹੈ, ਇਹਨੇ ਸੋਨੀ ਦੇ ਨਾਲ ਰਹਿ ਕੇ ਮਿਹਨਤ ਕਰੀ ਹੈ। ਪਿਆਰ ਹੈ ਇੱਕ ਪਾਸੇ ਗੁਰਜੀਤ ਛਤਰਾ, ਪਰ ਆਹ ਜਾਫੀ ਨੇ ਕਹਿੰਦੇ ਦੁੱਖ ਤੋੜਦੇ ਆ। ਉਹ ਕਿੱਦਾਂ ਸਾਡੇ ਵਾਲਿਓ,
ਉਹ ਬਾਈ ਸੇਵਕ ਦਾ ਜੱਫਾ ਕਿੱਦਾਂ ਲਾਇਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੁੰਡੇ ਦੇ ਲਈ।
ਠੀਕ ਹੈ ਕੰਮ?
ਇੱਕ ਵਾਰੀ ਤਾੜੀ ਮਾਰ ਕੇ ਦੱਸਿਓ।
ਅਜੇ ਤੇ ਪਹਿਲਾ ਰੌਲਾ ਛੋਟੇ ਭਾਈ, ਇਹ ਤੇ ਗੱਲਾਂ ਔਰ ਟਿਕਾਣੇ ਤੇ ਲੱਗ ਜਾਣੀਆਂ, ਇਹ ਤੇ ਬੜਾ ਕੁਝ ਹੋਣਾ ਬਾਕੀ ਹੈ, ਆਹ ਬੜਾ ਕੁਝ ਹੋਣਾ ਬਾਕੀ ਹੈ। ਹੈਪੀ ਭਾਗੜਾ ਵਾਲਿਆ, ਦੇਖੀ ਕਿਤੇ ਲੰਬਾ ਬੜਾ ਤੈਅ ਕਰਕੇ ਆਏ, ਦੇਖੀ ਕਿਤੇ, ਦੇਖੀ ਕਿਤੇ। ਆਓ ਯਸ਼ਨ ਦੇ ਦੂਜੇ ਪਾਸੇ ਯਾਦੂ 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 ਜਸ਼ਨ, ਉਹ ਕਬੱਡੀ ਪੈ ਗਈ ਤੇ ਜੱਫਾ ਬਰਾਬਰ ਦਾ। ਆਓ ਨੌਜਵਾਨ ਨੇ ਲਾ ਜੱਫਾ, ਬੱਲੇ ਬੱਲੇ ਕਰਾਤੀ ਹੈ। ਆਓ ਸਾਹਮਣੇ ਕਦੇ ਪਹਿਲਵਾਨ ਰਵੀ ਅਗਲੀ ਕਬੱਡੀ ਪਾਉਂਦੇ ਲਈ ਆ ਗਿਆ ਸੇਵਕ। ਦੁਨੀਆ ਚਾਹੁੰਦੀ ਹੈ, ਚਾਹੁੰਦੀ ਹੈ ਵੀ ਨਵੇਂ ਮੁੰਡੇ ਅੱਗੇ ਆਉਣ, ਆਪਣੇ ਹਿੰਮਤ ਦੇ ਨਾਲ ਅੱਗੇ ਆਉਣ। ਆਓ ਸਾਹਮਣੇ ਕਬੱਡੀ ਪੈਂਦੀ ਹੈ, ਚਾਰ ਜਾਫੀ ਚਾਰੇ ਕਹਿੰਦੇ ਐਨ ਤਿਆਰ ਬਰ ਤਿਆਰ, ਤਿਆਰ ਬਰ ਤਿਆਰ, ਤਿਆਰ ਬਰ ਤਿਆਰ। ਔਰ ਟੱਕਰ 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 ਟੱਕਰ।
ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਮਾਈ ਵੀਰੋ, ਭਾਈ ਭਗਤੂ ਜੀ ਦੀ ਕਿਰਪਾ ਆਏ ਸਾਲ ਹੀ ਸਿਰਾ ਹੁੰਦਾ ਮੇਰੇ ਵੀਰੋ। ਐ ਸਾਲ ਤੇ ਦੁੱਖ ਟੁੱਟ ਗਿਆ, ਜਿੰਨਾ ਕਿ ਇੰਤਜ਼ਾਰ ਕਰਨਾ ਪਿਆ ਤੇ ਉਹਨਾਂ ਕੇ ਕਹਿੰਦੇ ਸਵਾਦ ਵੀ ਵੱਧ ਆਇਆ। ਲੋਕ ਕਹਿੰਦੇ ਨੌਜਵਾਨ ਜਸ਼ਨ ਧੂਰੀ ਵਾਲਾ ਤੇ ਜੈਕਰ, ਜੈਕਰ ਤੇ ਜਸ਼ਨ। ਨੰਬਰ ਕਹਿੰਦੇ ਰੇਡਰ ਦਾ। ਲੈ ਵੀ ਰਾਜਲੀ ਵਾਲੀਆਂ ਕੌਡੀਆਂ ਦੋ ਦੋ ਪਾਉਣੀਆਂ ਪੈਣਗੀਆਂ। ਸੇਵਕ ਹੈ, ਨਾਲ ਛੋਟਾ, ਨਾਲ ਗੁਰਜੀਤ ਛਤਰੇ ਭਿੱਖੀ ਵਾਲਾ, ਇਹ ਟੌਪ ਦੇ ਖਿਡਾਰੀ ਹੈ। ਬਾੜੇ ਵਾਲੀ ਵਾਲਾ ਸ਼ੀਰਾ ਬਾਈ ਆਇਆ ਹੋਇਆ ਤੇ ਚਰਚੇ ਕਹਿੰਦੇ ਹੁੰਦੇ ਆ। ਜੋਗਿੰਦਰ ਤੁੰਗ ਵਾਲੀ ਦਾ ਮਹਾਨ ਕਬੱਡੀ ਖਿਡਾਰੀ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਾ ਹੋਇਆ ਵੀ ਜੋਗਿੰਦਰ ਮੌਜਾਂ ਕਰਦਾ ਏ। ਰੱਬ ਨੇ ਤੋੜ ਕੋਈ ਨਾ ਛੱਡੀ। ਛੋਟਾ ਤੇ ਡੋਗਰ ਰਾਜਲੀ, ਛੋਟਾ ਡੋਗਰ ਰਾਜਲੀ, ਛੋਟਾ ਡੋਗਰ ਰਾਜਲੀ।
ਐਨ ਸਰਾ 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 ਓ ਸਰਾ।
ਓਏ ਖੁਸ਼ ਹੋ, ਓਏ ਖੁਸ਼ ਹੋ ਤੇ ਤਾੜੀ। ਲੋਕ ਖੁਸ਼ ਹੈ ਮੇਰੇ ਵੀਰੋ, ਸੰਗਤ ਖੁਸ਼ ਹੈ। ਨਵੇਂ ਮੁੰਡੇ ਤੇ ਵੱਡੇ ਵੱਡੇ ਮੁੰਡਿਆਂ ਨੂੰ ਮੂਧੇ ਕਰਿਆ ਹੋਇਆ ਇਹ ਵੀ ਗੱਲ ਜਾਣਨਾ।
ਵਾਕਈ ਕਹਿੰਦਾ ਵੱਡੇ ਵੱਡੇ ਮੁੰਡਿਆਂ ਦੀ ਕਹਿੰਦੇ ਦੌੜ ਕੱਸੀ ਜਾਂਦੇ ਐ। ਆਓ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਦੋ ਟੀਮਾਂ ਦੇ ਦਰਮਿਆਨ। ਤਖਤੂਪੁਰੀਆ ਦੇਖ ਲਾ, ਆ ਤੇਰਾ ਯਾਰ ਜਾਦੂ ਤੇ ਜਸ਼ਨ ਫੇਰ।
ਮੈਚ ਨਿਬੜੂ ਨਿਬੜੂ ਕਰਦਾ, ਮੈਚ ਨਿਬੜੂ ਨਿਬੜੂ ਕਰਦਾ। ਧੂਰੀ ਵਾਲਿਓ ਬਾਟਾਂ ਬਾਹਲੀ ਦੂਰ ਦੀਆਂ, ਧੂਰੀ ਵਾਲਿਓ ਬਾਟਾਂ ਬਾਹਲੀ ਦੂਰ ਦੀਆਂ। ਰਵੀ ਨੂੰ ਦੋ ਦੋ ਪਾਉਣੀਆਂ ਪੈਣਗੀਆਂ। ਕੱਲ ਫੁੱਲਾਂ ਚੋਂ ਮੋਟਰਸਾਈਕਲ ਜਿੱਤਿਆ ਤੇ ਅੱਜ ਕਹਿੰਦੇ ਝਾੜੂ ਵਾਲੇ ਮੋਟਰਸਾਈਕਲ ਜਿੱਤਣ ਨੂੰ ਫਿਰਦੇ ਆ। ਇੱਕ ਵਾਰੀ ਫੇਰ ਨੌਜਵਾਨ ਸੇਵਕ ਝਾੜੋ ਕੋਸ਼ਿਸ਼ ਕਰਦਾ, ਮੁਕਾਬਲਾ ਸਖਤ ਹੈ, ਮੈਚ ਚੋਟੀ ਦਾ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ। ਲਿਖੀ ਗੱਲ ਰਾਜੇ ਖੇਲੇ ਦੀ।
ਆਓ ਸਿੱਧੀ ਧੋ ਕਾਲਜੇ ਪਾਉਂਦੇ, ਗੱਲ ਰਾਜੇ ਖੇਲੇ ਦੀ, ਸਿੱਧੀ ਧੋ ਕਾਲਜੇ ਪਾਉਂਦੀ। ਬਾਈ ਬਾਹਰਲੇ ਪਾਸੇ ਮੱਥਾ ਟੇਕ ਹੋ ਜੋ, ਜਿੰਨਾ ਚਿਰ ਮੈਚ ਚੱਲਦਾ ਆਪਾਂ ਇਹਦਾ ਨਜ਼ਾਰਾ ਲੈ ਲਈਏ, ਫਿਰ ਗੱਲਾਂ ਤੁਹਾਡੀਆਂ ਹੋਣਗੀਆਂ। ਜਾਗਰ ਦੀ ਕਬੱਡੀ ਤੇ ਭਾਂਗੜਾ ਵਾਲਾ, ਭਾਂਗੜਾ ਵਾਲਾ ਆਂਦਾ ਹੁਣ ਐਦਾਂ ਕਿਵੇਂ ਓਏ, ਐਦਾਂ ਕਿਵੇਂ ਫਿਰੋਜ਼ਪੁਰੀਆ ਕਹਿੰਦਾ ਭੱਜ ਜੂ। ਆਓ ਸਾਹਮਣੇ ਬਰਾਬਰ ਦਾ, ਬਰਾਬਰ ਦਾ, ਬਰਾਬਰ ਦਾ।
ਆਓ ਭਾਂਗਰ ਵਾਲੇ ਨੇ ਰਾਤ ਤਕੜੇ ਰਫਾ ਬੱਲੇ ਬੱਲੇ ਕਰਾਤੀ ਆ ਮੇਰੇ ਵੀਰੋ।
ਹੈਲੋ ਪੰਜਾਹ
ਬੋਲੋ ਜੀ ਬੋਲੋ। ਪੰਜਾਹ ਰੁਪਏ ਨਹੀਂ ਤਾਂ ਕੈਨੇਡਾ ਬਣਿਓ ਜਾਂ ਫਿਰ ਵਾਲੀ ਮਾਨ ਸਨਮਾਨਾ।
ਰੁਪਏ ਨੀਟਾ ਕੈਨੇਡਾ ਵੱਲੋਂ ਜਾਫੀ ਨੂੰ।
ਗੁਰਚਰਨ ਬਾਈ ਬੈਠਾ ਸਾਡਾ ਕੈਨੇਡਾ ਵਾਲਾ, ਨਾਲ ਗੁਰਪ੍ਰੀਤ ਗਿੱਲ ਜੀ ਬੈਠੇ, ਪ੍ਰਦੀਪ ਗਰੇਵਾਲ ਹੁਣੀ, ਪ੍ਰਗਟ ਹੁਣੀ ਬੈਠੇ ਆ। ਅੱਜ ਦੇ ਮੇਲੇ ਨੇ ਕਹਿੰਦੇ ਲੋਕਾਂ ਦੇ ਚਿਹਰੇ ਤੇ ਮੁਸਕਾਨ ਲਿਆ ਦਿੱਤੀ ਆ ਮੇਰੇ ਵੀਰੋ। ਲੋਕ ਖੁਸ਼ ਹੋ ਗਏ ਆ। ਜਦੋਂ ਸੰਗਤ ਖੁਸ਼ ਹੋ ਜਾਏ ਤੇ ਰੱਬ ਖੁਸ਼ ਹੋ ਜਾਂਦਾ। ਰਵੀ ਗੁਰਚਰਨ
ਵਾਕਈ ਰੱਬ ਖੁਸ਼ ਹੋ ਜਾਂਦਾ, ਕਿਉਂਕਿ ਰੱਬ ਅੱਜ ਆਪ ਉਤਰਿਆ ਹੋਇਆ ਚੱਕ ਰਾਮ ਸਿੰਘ ਵਾਲੀ ਦੀ ਧਰਤੀ ਤੇ। ਆਓ ਸਾਹਮਣੇ ਯਾਦੂ ਦੀ ਕਬੱਡੀ ਪੈਂਦੀ ਹੈ, ਇੱਕ ਪਾਸੇ ਭਾਂਗਰਾਂ ਵਾਲਾ, ਆਓ ਚੜ੍ਹਦੀ ਜਵਾਨੀ ਮੁੱਛ ਫੁੱਟ ਗੱਭਰੂ, ਤੇ ਪਾ ਪਾ ਕੇ ਕਬੱਡੀਆਂ ਮੇਲਾ ਲੈਂਦੇ ਨੇ, ਮੇਲਾ ਲੈਂਦੇ ਨੇ, ਆਓ ਲੁੱਟ ਗੱਭਰੂ।
ਸਮਾਪਤ। ਉਹ ਬਾਈ ਮੈਚ ਕਿੱਦਾਂ ਦਾ ਲੱਗਿਆ ਤਾਰਾ ਤੂੜਾ? ਪਹਿਲਾਂ ਲਲਕਾਰੇ ਹੀ ਛੱਡ ਦਿਓ।